ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਜਿਹੜਾ ਤੁਹਾਨੂੰ ਅਸੀਂ ਖੇਤ ਦਿਖਾ ਰਹੇ ਹਾਂ, ਇਹ ਹੈਪੀ ਸੀਡਰ ਨਾਲ ਬੀਜਿਆ ਵਾ ਜਿਹੜਾ ਖੇਤ ਹੈ। ਤੇ ਜਿਹੜਾ ਇਹ ਖੇਤ ਹੈ ਪਿੰਡ ਮਹਿਰਾਜ ਅਮਰਜੀਤ ਸਿੰਘ ਤੇ ਉਹਦਾ ਖੇਤ ਹੈ ਜੀ ਇਹ। ਤੇ ਉਹਨਾਂ ਦੇ ਖੇਤ ਦੇ ਵਿੱਚ ਸੁਪਰ ਸੀਡਰ ਨਾਲ ਬੀਜੇ ਇਹਨਾਂ ਨੇ, ਕਈ ਸਾਲ ਤੋਂ ਪਰਾਲੀ ਨੂੰ ਬਿਲਕੁਲ ਨਹੀਂ ਅੱਗ ਲਾ ਰਹੇ। ਤੇ ਜਦੋਂ ਹੁਣ ਪਰਾਲੀ ਨੂੰ ਵੀ ਨਹੀਂ ਅੱਗ ਲਾ ਰਹੇ, ਪਹਿਲਾਂ ਪ੍ਰਸ਼ਾਸਨ ਇਹ ਕਹਿੰਦਾ ਵੀ ਪਰਾਲੀ ਨੂੰ ਤੁਸੀਂ ਅੱਗ ਲਾਉਂਦੇ ਹੋ, ਪ੍ਰਦੂਸ਼ਣ ਕਰਦੇ ਹੋ। ਹੁਣ ਜਿਹੜੀ ਇਹਨਾਂ ਨੂੰ ਦਿੱਕਤ ਆ ਗਈ, ਇਹਨਾਂ ਦੇ 8, 10 ਤੋਂ 15 ਕਿੱਲੇ ਟਿੱਡਾ ਖਾ ਗਿਆ। ਜਿਹੜਾ ਤੁਹਾਨੂੰ ਆਹ ਟਿੱਡਾ ਹੱਥ 'ਚ ਦੀਂਹਦਾ, ਇਹ ਟਿੱਡਾ ਮੰਨ ਲਓ ਵੀ ਇਹਨਾਂ ਦੀ ਫਸਲ ਨੂੰ ਖਾ ਗਿਆ। ਆਹ ਉੱਪਰੋਂ ਸਾਰੀ ਕਣਕ ਖਾਧੀ ਵੀ ਹੈ, ਕਿਤੇ ਕਿਤੇ ਹੈਗੀ ਹੈ, ਕਿਤੇ ਕਿਤੇ ਹੈ ਨਹੀਂ। ਆਹ ਸਾਰੀ ਇੱਧਰ ਥੱਲੇ ਮਾਰੀਂ ਕੈਮਰਾ, ਆਹ ਸਾਰੀ ਕਣਕ ਖਾਧੀ ਵੀ ਹੈ ਟਿੱਡੇ ਦੀ। ਤੇ ਇੱਕ ਪਾਸੇ ਉਹਨੂੰ ਪ੍ਰਸ਼ਾਸਨ ਕਹਿੰਦਾ ਜੀ ਪ੍ਰਦੂਸ਼ਣ, ਜ਼ਿਮੀਂਦਾਰ ਐਂ ਕਰਦਾ, ਐਂ ਕਰਦਾ। ਹੁਣ ਪ੍ਰਸ਼ਾਸਨ ਕਿੱਥੇ ਗਿਆ? ਇਹਨਾਂ ਦੀ ਸਾਰ ਲਵੇ ਆ ਕੇ। ਸਾਰੀ 15 ਦੇ 15 ਕਿੱਲੇ ਇਹਨਾਂ ਦੇ ਵੀ ਟਿੱਡਾ ਖਾ ਗਿਆ। ਹੁਣ ਇਹ ਦੁਬਾਰੇ ਵਾਹ ਕੇ ਬੀਜਣਗੇ। ਆਹ ਕੈਮਰਾ ਮਾਰ ਦੇ, ਸਾਰਿਆਂ ਦੇ ਹਾਲਾਤ ਦੇਖ ਲੈਣ ਆ ਕੇ। ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਜੀ। ਆਹ ਤੁਸੀਂ ਟਿੱਡਾ ਦੇਖੋ ਲੋ, ਐਡਾ ਵੱਡਾ ਟਿੱਡਾ ਇਹ। ਇਹਦਾ ਹਾਲਾਤ ਇੱਥੇ ਦੇਖੀਏ ਇੱਥੇ। ਹੁਣ ਜਿਹੜੇ ਯੂਟਿਊਬਰ ਤੇ ਬੈਠੇ ਆ, ਨਵੇਂ ਵਿਗਿਆਨੀ ਬਣੇ ਬੈਠੇ, ਉਹ ਕਹਿੰਦੇ ਜੀ ਜ਼ਿਮੀਂਦਾਰ ਨੂੰ ਖੇਤੀ ਨਹੀਂ ਕਰਨੀ ਆਉਂਦੀ, ਐ ਨਹੀਂ ਕਰਨੀ ਆਉਂਦੀ, ਸੁੰਡੀ ਪੈਂਦੀ ਨਹੀਂ, ਟਿੱਡਾ ਨਹੀਂ ਪੈਂਦਾ। ਇਹ ਹਾਲਾਤ ਆ ਕਿ ਸਾਰੀ ਕਣਕ ਹੀ ਟਿੱਡਾ ਖਾ ਗਿਆ। ਹੁਣ ਤੁਸੀਂ ਹਾਲਾਤ ਦੱਸੋ ਆ ਕਿ ਖੇਤ ਕੋਈ ਹੁਣ ਜੇ ਮਾੜੀ ਜਿਹੀ ਅੱਗ ਲੱਗ ਜੇ, ਸੈਟਾਲਾਈਟ ਉਹਦੀ ਪਤਾ ਲੱਗ ਜਾਂਦਾ ਵੀ ਹਾਂ ਵੀ ਫਲਾਨੇ ਖੇਤ 'ਚ ਅੱਗ ਲੱਗੀ, ਉਹਦੀ ਪ੍ਰਸ਼ਾਸਨ ਭੱਜ ਲੈਂਦਾ, ਡੀਸੀ ਭੱਜ ਲੈਂਦਾ ਤੇ ਕੋਈ ਡੀਐਸਪੀ ਭੱਜ ਲੈਂਦਾ। ਤੇ ਇੱਥੇ ਤੁਸੀਂ ਹਾਲਾਤ ਦੇਖੋ ਕਿਸਾਨ ਦਾ, ਬਹੁਤ ਮਨ ਭੈੜਾ ਹੁੰਦਾ ਦੇਖ ਕੇ। ਇੰਨੀ ਮਹਿੰਗੀ ਡੀਏਪੀ ਲੈ ਕੇ, 2000 ਨੂੰ ਗੱਟਾ ਹੀ ਤੀ ਬਲੈਕ 'ਚ ਮਿਲਿਆ, ਉਹ ਡੀਏਪੀ ਲੈ ਕੇ ਬਾਕੀ ਜਿਹੜੀ ਬਿਜਾਈ ਕਰਵਾਈ ਉਹ ਵੀ ਕਿਰਾਇਆ ਪਿਆ ਜਿਹੜਾ ਸੁਪਰ ਸੀਡਰ ਹੈਪੀ ਸੀਡਰ ਨਾਲ ਇਹ ਬਿਜਾਈ ਹੋਈ ਹੈ, ਹੈਪੀ ਸੀਡਰ ਨਾਲ ਬਿਜਾਈ ਹੋਈ ਵੀ ਹੈ। ਤੇ ਮੇਰੇ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਹੁਣ ਤੁਸੀਂ ਸੈਟਾਲਾਈਟ ਤੁਹਾਡਾ ਕਿੱਥੇ ਗਿਆ? ਹੁਣ ਕਣਕਾਂ ਦਾ ਬੁਰਾ ਹਾਲ ਆ, ਹਰ ਇੱਕ ਪਿੰਡ ਦੇ ਵਿੱਚ ਸੁੰਡੀ ਦਾ ਤੇ ਇਹ ਟਿੱਡੇ ਦਾ ਬਹੁਤ ਜ਼ਿਆਦਾ ਅਟੈਕ ਹੈ। ਤੇ ਮੈਂ ਤਾਂ ਇੱਕ ਇਹੀ ਬੇਨਤੀ ਕਰਦਾ ਵੀ ਆ ਕੇ ਹੁਣ ਕਿਸਾਨ ਯੂਨੀਅਨ ਵੀ ਜਿਹੜੀਆਂ ਉਹ ਕਹਿੰਦੇ ਆ ਜੀ ਆਏਂ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਵੀ ਥੱਲੇ ਲੈਵਲ ਤੇ ਆ ਕੇ ਦੇਖੋ ਤੇ ਉਹਨਾਂ ਨੂੰ ਪੁੱਛੋ ਆ ਕੇ ਪ੍ਰਸ਼ਾਸਨ ਨੂੰ ਵੀ ਹੁਣ ਇਹਦਾ ਕੋਈ ਮੁਆਵਜ਼ਾ ਜਾਂ ਕੋਈ ਖਰਚਾ ਦਿਓ। ਤੇ ਜ਼ਿਮੀਂਦਾਰ ਹੁਣ ਅੱਗੇ ਹੀ ਮਰਿਆ ਪਿਆ, ਝੋਨਾ ਨਹੀਂ, ਪਹਿਲਾਂ ਝੋਨਾ ਮਸਾਂ ਵਿਕਿਆ ਮਹੀਨੇ ਮਹੀਨੇ ਤੋਂ। ਜਿਹੜੀ ਚੀਜ਼ ਕਿਸਾਨ ਨੇ ਵੇਚਣੀ ਹੈ ਉਹ ਤਾਂ ਵਿਕ ਨਹੀਂ ਰਹੀ, ਜਿਹੜੀ ਡੀਏਪੀ ਲੈਣੀ ਸੀ ਉਹ ਬਲੈਕ 'ਚ ਮਿਲ ਰਹੀ ਹੈ। ਤੇ ਮੁੜ ਕੇ ਆਹ ਹੁਣ ਤੱਕ ਜਿਹੜਾ ਪੈਸਟੀਸਾਈਡ ਹੈ, ਜਿਹੜਾ ਹੁਣ ਇਹ ਕਹਿੰਦੇ ਤੇ ਰੇਹਾਂ ਸਪਰੇਹਾਂ ਜ਼ਿਆਦਾ ਹੁੰਦੀਆਂ, ਆਹ ਤਾਂ ਹੁਣ ਕਲੋਰੋ ਵੀ ਪਾ ਲਈ 2-2 ਲੀਟਰ, ਤੇਲੇ ਵਾਲੀਆਂ ਸਪਰੇਹਾਂ ਵੀ ਕਰਕੇ ਦੇਖ ਲਈਆਂ, ਪਰ ਕੋਈ ਹੱਲ ਨਹੀਂ। ਇੱਧਰ ਜ਼ਰੂਰ ਮੈਂ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਜੋੜ ਯੂਨੀਅਨਾਂ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਜ਼ਰੂਰ ਤੁਸੀਂ ਆ ਕੇ ਖੇਤ ਦੇਖੋ। ਤੇ ਸੈਟਾਲਾਈਟ ਹੁਣ ਤੁਹਾਡਾ ਕਿੱਥੇ ਆ?
ਧੰਨਵਾਦ ਜੀ।